ਸੱਤ ਫੁੱਟ ਛੇ ਇੰਚ ਦਾ ਪੰਜਾਬ ਪੁਲਿਸ ਦਾ ਸਾਬਕਾ ਕਾਂਸਟੇਬਲ ਚੜ੍ਹਿਆ ਪੁਲਿਸ ਦੇ ਅੜਿੱਕੇ। ਹੀਰੋਇਨ ਤਸਕਰੀ ਦੇ ਲੱਗੇ ਆਰੋਪ। ਭਾਰਤ ਸਹਿਤ ਅਮਰੀਕਾ ਵਿੱਚ ਕਈ ਰਿਐਲਿਟੀ ਸ਼ੋਆਂ 'ਚ ਪਾ ਚੁੱਕਾ ਧੁੰਮਾਂ। ਪੰਜਾਬ ਪੁਲਿਸ ਦੀ ਗ੍ਰਿਫਤ ਦੇ ਵਿੱਚ ਜਿਸ ਸ਼ਖਸ ਨੂੰ ਤੁਸੀਂ ਦੇਖ ਰਹੇ ਹੋ, ਇਹ ਸ਼ਖਸ ਸੱਤ ਫੁੱਟ ਛੇ ਇੰਚ ਦਾ ਜਗਦੀਪ ਸਿੰਘ ਹੈ, ਜੋ ਕਿ ਪੰਜਾਬ ਪੁਲਿਸ ਦਾ ਸਾਬਕਾ ਕਾਂਸਟੇਬਲ ਰਹਿ ਚੁੱਕਾ ਵਾ। ਇੰਨਾ ਹੀ ਨਹੀਂ, ਜਗਦੀਪ ਸਿੰਘ ਭਾਰਤ ਅਤੇ ਅਮਰੀਕਾ ਦੇ ਵਿੱਚ ਕਈ ਰਿਐਲਿਟੀ ਸ਼ੋਆਂ ਦੇ ਵਿੱਚ ਧੁੰਮਾਂ ਪਾ ਚੁੱਕਾ ਤੇ ਪੰਜਾਬ ਦੇ ਵਿੱਚ ਜਗਦੀਪ ਸਿੰਘ ਉਰਫ ਦੀਪ ਨੂੰ ਮਿਨੀ ਖਲੀ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਪਰ ਕੁਝ ਸਮਾਂ ਪਹਿਲਾਂ ਜਗਦੀਪ ਸਿੰਘ ਵੱਲੋਂ ਪੰਜਾਬ ਪੁਲਿਸ ਤੋਂ ਰਿਟਾਇਰਮੈਂਟ ਲੈ ਲਈ ਗਈ ਸੀ ਤੇ ਉਸ ਤੋਂ ਬਾਅਦ ਹੁਣ ਜਗਦੀਪ ਸਿੰਘ ਪੰਜਾਬ ਪੁਲਿਸ ਵੱਲੋਂ ਹੀ ਗ੍ਰਿਫਤਾਰ ਕੀਤਾ ਗਿਆ ਵਾ ਹੀਰੋਇਨ ਸਣੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਤਰਨਤਾਰਨ ਪੁਲਿਸ ਦੀ ਗ੍ਰਿਫਤ ਦੇ ਵਿੱਚ ਆਇਆ ਜਗਦੀਪ ਸਿੰਘ, ਜਿਸ ਨੂੰ ਹੁਣ ਗ੍ਰਿਫਤਾਰ ਕਰਕੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਪੁਲਿਸ ਵੱਲੋਂ ਇਸ ਦਾ ਰਿਮਾਂਡ ਪੰਜ ਦਿਨ ਦਾ ਹਾਸਲ ਕੀਤਾ ਗਿਆ ਹੈ, ਜਿਸ ਦੇ ਵਿੱਚ ਵੱਡੇ ਖੁਲਾਸੇ ਹੋਣ ਦੀ ਉਮੀਦ ਹੈ। ਤਾਂ ਲਗਾਤਾਰ ਸੁਰਖੀਆਂ ਦੇ ਵਿੱਚ ਬਣਿਆ ਰਿਹਾ ਜਗਦੀਪ ਸਿੰਘ ਹੁਣ ਹੀਰੋਇਨ ਤਸਕਰੀ ਦੇ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਵਾ। ਪੁਲਿਸ ਦਾ ਇਸ ਮਾਮਲੇ ਨੂੰ ਲੈ ਕੇ ਕੀ ਹੈ ਕਹਿਣਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਹੀਰੋਇਨ ਕਰਕੇ ਗੱਲ ਇੱਥੇ ਅੱਗੇ ਫਰਦਰ ਸਪਲਾਈ ਕਰਦੇ ਆਪਣੇ ਜਿਹੜੇ ਅੱਗੇ ਹੋਰ ਬੰਦੇ ਹੈਗੇ ਆ, ਤੇ ਉਹ ਸਾਰੇ ਅਸੀਂ ਦੇਖਣ ਡਏ ਆ। ਹੁਣ ਜੱਜ ਸਾਹਿਬ ਨੇ ਪੰਜ ਦਿਨ ਦਾ ਦਿੱਤਾ ਰਿਮਾਂਡ, ਫਰਦਰ ਦੇਖਦੇ ਹੋਰ ਕਿਹੜੇ ਕਿਹੜੇ ਇਸ ਚੇਨ ਦੇ ਵਿੱਚ ਅੱਗੇ ਇਨਵੋਲਵਡ ਹੈਗੇ ਆ, ਐਂਡ ਕਿੱਥੇ ਜਾਣਾ ਸੀਗਾ ਸਾਰਾ, ਕੀ ਨੈਕਸਸ ਹੈਗਾ ਸਾਰਾ, ਉਹ ਸਾਰਾ ਹੁਣ ਇਨਵੈਸਟੀਗੇਸ਼ਨ ਕਰਕੇ।
ਸਰ, ਕੀ ਰਿਕਵਰੀ ਹੋਈ ਔਰ ਕੀ ਨਾਮ ਦੋਸ਼ੀ ਦਾ ਜਿਹੜਾ ਗ੍ਰਿਫਤਾਰ ਹੋਇਆ?
ਇਹ 'ਚ ਪੰਜ ਸੌ ਗ੍ਰਾਮ ਰਿਕਵਰ ਹੋਈ ਹੀਰੋਇਨ। ਜਿਹੜਾ ਦੀਪ ਆ, ਦੀਪ ਜਠੌਲ ਦਾ ਪਿੰਡ ਦਾ, ਕਾਫੀ ਮਸ਼ਹੂਰ ਆ, ਵੈਸੇ ਵੀ ਐਕਟਿਵ ਆ ਤੇ ਐਕਟਿਵਲੀ ਇਨਵੋਲਵ ਸੀਗਾ ਜਿੱਦਾਂ ਸਾਰੇ ਇਸ ਮਸਲੇ ਦੇ ਵਿੱਚ, ਤੇ ਉਹ ਸਾਰੀ ਰਿਕਵਰੀ ਆ ਪੰਜ ਸੌ ਗ੍ਰਾਮ ਇਹਦੀ।
ਸਰ, ਕਿੱਥੋਂ ਫੜੇ ਗਏ ਜੀ ਇਹ?
ਇਹ ਆਪਣੇ ਤਰਨ ਤਾਰਨੋਂ।
ਕੋਈ ਗੱਡੀ ਗੁੱਡੀ ਤੇ ਸੀ ਸਰ ਕੋਈ?
ਹਾਂਜੀ, ਗੱਡੀ ਸੀਗੀ ਇਹਦੀ ਆਪਣੀ।
ਇਹ ਕੋਈ ਪੰਜਾਬ ਪੁਲਿਸ ਦਾ ਮੁਲਾਜ਼ਮ ਵੀ ਹੈਗਾ ਜੀ?
ਪਹਿਲਾਂ ਸੀਗਾ, ਬਾਅਦ ਚੋਂ ਇਹਨੇ ਰਿਟਾਇਰਮੈਂਟ ਲੈ ਲਈ ਆ। ਹਾਂਜੀ, ਠੀਕ ਹੈ ਜੀ।
ਠੀਕ ਹੈ ਸਰ, ਕੋਈ ਧੰਨ।